ਬਟਾਲਾ ਦਾ ਰਹਿਣ ਵਾਲਾ 16 ਸਾਲ ਦਾ ਲੜਕਾ ਘਰ ਵਾਪਸ ਨਹੀਂ ਆਇਆ ਤਾਂ ਮਾਂ ਦਾ ਰੋ ਰੋ ਹੋਇਆ ਬੁਰਾ ਹਾਲ ਬਟਾਲਾ ਦੇ ਸਾਗਰਪੁਰੇ ਦਾ ਰਹਿਣ ਵਾਲਾ ਰਾਜਾ ਨਾਮ ਦਾ ਨੌਜਵਾਨ ਜਿਸ ਦੀ ਉਮਰ ਕਰੀਬ 16 ਸਾਲ ਹੈ ਪਿਛਲੇ 15 ਦਿਨਾਂ ਤੋਂ ਜਲੰਧਰ ਗਿਆ ਸੀ ਪਰ ਵਾਪਸ ਨਹੀਂ ਪਰਤਿਆ ਗੁੰਮਛੁਦਾ ਨੌਜਵਾਨ ਦੀ ਮਾਂ ਨੇ ਦੱਸਿਆ ਕਿ ਉਸ ਦਾ ਬੇਟਾ ਹਰ ਹਫਤੇ ਜਲੰਧਰ ਚਰਚ ਜਾਂਦਾ ਸੀ ਤੇ ਵਾਪਸ ਆ ਜਾਂਦਾ ਸੀ ਪਰ ਕਰੀਬ ਪਿਛਲੇ 15 ਦਿਨ ਤੋਂ ਵਾਪਸ ਨਹੀਂ ਆਇਆ। ਈੜਤ ਮਾਂ ਨੇ ਦੱਸਿਆ ਕਿ ਉਸ ਦਾ ਬੇਟਾ ਦਿਮਾਗੀ ਤੌਰ ਤੇ ਵੀ ਥੋੜਾ ਬਿਮਾਰ ਸੀ। ਉਹਨੇ ਕਿਹਾ ਕਿ ਜਿਸ ਵੀ ਨੂੰ ਵੀ ਇਹ ਲੜਕਾ ਕਿਤੇ ਦਿਖਾਈ ਦਿੰਦਾ ਹੈ ਤਾਂ ਉਹ ਇਹਨਾਂ ਨੰਬਰਾਂ ਤੇ ਸੰਪਰਕ ਕਰਨ ਤਾਂ ਜੋ ਉਸ ਦਾ ਬੇਟਾ ਉਸ ਨੂੰ ਮਿਲ ਸਕੇ ਔਰ ਦੱਸਣ ਵਾਲੇ ਨੂੰ ਬਣਦਾ ਮਾਨ ਸਨਮਾਨ ਔਰ ਨਾਮ ਵੀ ਦਿੱਤਾ ਜਾਵੇਗਾ। ਬਣੇ ਰਹੋ ਸਾਡੇ ਨਾਲ ਦੇਖਦੇ ਰਹੋ ਸਾਡਾ ਚੈਨਲ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਬਟਾਲਾ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਵਿਸ਼ੇਸ਼ ਰਿਪੋਰਟ ਜੇਕਰ ਤੁਸੀਂ ਵੀ ਇਸ ਲੜਕੇ ਨੂੰ ਕਿਸੇ ਵੀ ਇਲਾਕੇ ਵਿੱਚ ਦੇਖਦੇ ਹੋ ਤਾਂ ਇਹਨਾਂ ਦੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ ਤੁਸੀਂ ਦੇਖ ਰਹੇ ਹੋ ਤਸਵੀਰਾਂ ਕਿਵੇਂ ਇੱਕ ਮਾਂ ਦਾ ਆਪਣੇ ਬੇਟੇ ਤੋਂ ਬਿਨਾਂ ਰੋ ਰੋ ਕੇ ਬੁਰਾ ਹਾਲ ਹੋ ਚੁੱਕਾ ਹੈ ਇਨਸਾਨੀਅਤ ਦੇ ਨਾਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਤਾਂ ਜੋ ਇੱਕ ਬੇਟਾ ਆਪਣੀ ਮਾਂ ਨੂੰ ਮਿਲ ਸਕੇ ਜੀ ਕੀ ਨਾ ਮੈਂ ਜੀ ਕੀ ਗੱਲ ਹੋਈ ਸੀ ਬੱਚਾ ਹਾੜਾ ਚਰਚੇ ਚ ਗਿਆ ਹੀ ਅੱਗੇ ਛੰਡੇ ਦੀ ਛੰਡੇ ਜਾਂਦਾ ਹੀ ਮੁੜ ਕੇ ਵਾਪਸ ਨਹੀਂ ਆਇਆ ਬਸ ਟਾਂਡੇ ਗੋ ਗੁੰਮ ਹੋ ਗਿਆ ਬਸ ਟਾਂਡੇ ਕਿਹੜੇ ਚੜ ਜਾਂਦੇ ਸੀ ਇਹਨੂੰ ਲੇ ਦੀ ਕਿਥੇ ਖਾਂਬੜੇ ਉਹ ਕਿਥੇ ਜੀ ਗਿਲੰਦਰ ਚ ਜੀ ਹਾਂ ਜੀ ਤੋਂ ਉਤੋਂ ਬਸ ਸਟੈਂਡ ਤੋਂ ਹੀ ਗੋਮ ਹੋ ਗਿਆ ਤੇ ਹਰ ਛੰਡੇ ਦੇ ਛੱਡੇ ਜਾਂਦਾ ਹੀ ਪਰ ਕਿਉਂ ਬਾਅ ਉਸੇ ਨਹੀਂ ਆਇਆ ਤੇ ਉੱਥੇ ਬੱਸ ਸਟੈਂਡ ਤੋਂ ਗੁੰਮ ਹੋ ਗਿਆ ਮੁਰਕੇ ਉਹ ਆਇਆ ਹੀ ਨਹੀਂ ਘਰ ਛੰਡੇ ਦੇ ਛੰਡੇ ਜਾਂਦਾ ਹੀ ਬੱਸ ਸਟੈਂਡ ਤੇ ਤੁਸੀਂ ਕਿਸੇ ਨੂੰ ਇਤਲਾ ਕੀਤੀ ਹੈ ਲੱਭਣ ਦੀ ਕੋਸ਼ਿਸ਼ ਕੀਤੀ ਉਹਨੂੰ ਹਾਂ ਜੀ ਗਏ ਹਾਂ ਲੱਭਣ ਗਏ ਹੀ ਤੇ ਉੱਥੇ ਲੱਭਾ ਨਹੀਂ ਹੈਗਾ ਛਟਿਆਰ ਵੀ ਉੱਥੇ ਲਾ ਕੇ ਆਏ ਹੀ ਕੀ ਨਾਮ ਸੀ ਆ ਰਾਜਾ ਕਿੰਨੀ ਉਮਰ ਸੀ ਉਮਰ ਦੀ 14 14 ਸਾਲਾਂ ਦਾ ਪਹਿਲਾਂ ਨਹੀਂ ਦੱਸਿਆ ਨਾ ਪਹਿਲਾਂ ਨਹੀਂ ਦਿਮਾਗ ਤੋਂ ਦਾ ਤੇ ਥੋੜਾ ਜਿਹਾ ਕਰਕੇ ਕੀ ਗੋਹਰ ਲੋਂਦੇ ਦੀ ਹਾਂਜੀ ਕੀ ਗੋਹਰ ਲੋਂਦੇ ਲੋਕਾਂ ਕੀ ਅਈ ਤੱਕ ਕੇ ਗਏ ਚਰਚ ਵਾਲਿਆਂ ਨੇ ਕਿਤੇ ਗਏ ਨਹੀਂ ਇਹ ਚਾਂਦਾ ਹੁੰਦਾ ਰਿਹਾ ਹੈ ਜੇ ਕੋਈ ਨਹੀਂ ਚਰਚ ਚ ਇਹ ਛੱਡੇ ਦੀ ਛੱਡੇ ਜਾਂਦਾ ਰਿਹਾ ਤੇ ਮੁਰਕੇ ਵਾਪਸ ਆਇਆ ਨਹੀਂ ਹੈਗਾ ਮੈਂ ਬੇਨਤੀ ਕਰਨੀ ਆ ਅਪੀਲ ਕਰਨੀ ਆ ਕਿ ਜਿੱਥੇ ਵੀ ਮੇਰਾ ਬੇਟਾ ਹੈਗਾ ਨਾ ਮੈਨੂੰ ਵਾਪਸ ਮਿਲਣਾ ਚਾਹੀਦਾ ਮੈਂ 10000 ਰੁਪਏ ਨਾ ਦੇਣੇ ਚਾਹ ਰਾ ਮੈਨੂੰ ਜ ਆਪਣੇ ਭਾਈ ਰਿੰਕੂ ਕੀ ਗੱਲ ਹੈ ਭਾਈ ਮੇਰਾ ਭਰਾ ਛੋਟਾ ਰਾਜਾ ਪਹਿਲਾਂ ਚੜਚੀ ਜਾਂਦਾ ਹੈ ਭਾਜੀ ਉਟਾਲਿਓ ਖਾਂਬੜੇ ਚੜਚੇ ਕਦੀ ਆ ਜਾਂਦਾ ਹੀ ਤੇ ਕਦੀ ਟੁੱਟ ਜਾਂਦਾ ਹੀ ਤੇ ਥੋੜਾ ਦੇਣੀ ਹੋਇਆ 10-5 ਦਿਨ ਹੋਇਆ ਉਹ ਇਸ ਵਾਰ ਭਾਈ ਜਗੰਦਰ ਚੜਚੇ ਦੇ ਵਿੱਚ ਵਾਪਸ ਨਹੀਂ ਆਇਆ ਉਟਾਲੇ ਕਿੰਨੀ ਮੋਰੀ ਉਹਨਾਂ ਦੀ ਹਾਂਜੀ 16-16 ਸਾਲ ਤੇ ਮੈਂ ਭਾਈ ਬਹੁਤ ਦੁਖੀ ਹਾਂ ਮੈਂ ਬਹੁਤ ਕੱਲ ਪਰਸ ਨੂੰ ਰੋਂਦੇ ਹਾਂ ਪਰ ਸ਼ਾਂਹਦੇ ਹਾਂ ਮੇਰੀ ਮਾਤਾ ਬਹੁਤ ਦੁਖੀ ਹੈ ਉਹ ਵੀ ਰੋ ਰੋ ਕੇ ਕੰਬਲੀ ਹੁੰਦੀ ਹੈ ਜਿੰਨੂੰ ਵੀ ਕਿਨੂੰ ਲੱਭਦਾ ਮੈਂ ਨਾਮ ਦੇਣ ਨੂੰ ਭਾਈ ਤਿਆਰ ਹਾਂ ਤੇ ਜਿਹੜਾ ਤੁਹਾਡਾ ਬ੍ਰਦਰ ਸੀ ਉਹ ਰਾਜ ਹਾਂਜੀ ਲੱਗਦੀ ਕਿ ਜਾਂਦੇ ਉਹਨਾਂ ਦੀ ਦਿਮਾਗੀ ਸੁਣਤ ਨਹੀਂ ਸੀ ਹਾਂ ਜੀ ਜੀ ਦਿਮਾਗੀ ਥੋੜਾ ਜਿਹਾ ਭਾਈ ਸਿੱਧਾ ਸੀ ਪਹਿਲਾਂ ਵੀ ਜਾਂਦੇ ਰਹੀ ਤੇ ਉਹਨਾਂ ਨੂੰ ਬਰਤ ਪਤਾ ਨਹੀਂ ਲੱਗਾ ਕਿ ਜੰਦਰਬਾਹਟ ਹੰਡੇ ਵਿੱਚ ਮਲਕ ਗਮ ਹੋ ਗਿਆ ਹੈ ਭਾਈ ਕੀ ਪੀਲ ਕਰਨਾ ਚਾਹੁੰਦੇ ਲੋਕਾਂ ਨੂੰ ਪੀਲ ਭਾਈ ਹੱਥ ਜੋੜ ਕੇ ਬੇਨਤੀ ਕਰਨਾ ਵਾ ਜਿੰਨੂੰ ਵੀ ਲੱਭਦਾ ਵਾ ਉਹ ਮੈਨੂੰ ਨੰਬਰ ਤੇ ਫੋਨ ਕਰਨ ਤੇ ਮੈਂ ਹੱਥ ਜੋੜ ਕੇ ਬੇਨਤੀ ਕਰ ਮੈਨੂੰ ਨਾਮ ਦੇ ਨੂੰ ਤਿਆਰ